ਲੜਾਈ ਵਾਲਾ ਮਾਹੌਲ ਮੈਨੂੰ ਲੱਗਦਾ ਇਹ ਵੀ ਨੇੜੇ ਤੇੜੇ ਹੀ ਹੈ।
ਲੜਾਈ ਲੱਗੂਗੀ?
ਦੇਖੋ ਜੀ, ਇਸ ਟਾਈਮ ਟੋਟਲ ਮੀਡੀਆ ਬੰਦ ਕੀਤਾ ਹੋਇਆ ਤੇ ਜਿਹੜੀ ਮੂਵਮੈਂਟ ਹੈ ਉਹ ਹੈਗੀ ਪੂਰੀ। ਸੋਸ਼ਲ ਮੀਡੀਆ ਇਸ ਟਾਈਮ ਜ਼ੀਰੋ ਕੀਤੀ ਹੋਈ।
ਦੇਖੋ, ਗੱਲ ਇਹ ਹੈ ਜੋ ਅੱਜ ਇੱਥੇ ਲੈ ਜਾਂਦੇ। ਦੋਸਤੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਸਰਕਾਰ ਵੱਲੋਂ ਮੋਰਚੇ ਤੇ ਹੋਇਆ ਔਰ ਉਸ ਤੋਂ ਬਾਅਦ ਲਗਾਤਾਰ ਕੁਝ ਬਾਰਡਰਾਂ ਦੇ ਉੱਤੇ ਜੋ ਸਮਾਨ ਗੁਆਚਿਆ ਸੀ, ਉਹਦੀ ਭਾਲ ਟੋਲ ਕਰਨ ਦੇ ਵਿੱਚ ਲੋਕ ਜੁਟੇ। ਆਪਾਂ ਦੇਖਿਆ ਹੈ ਕਿ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਲੋਕਾਂ ਨੇ ਐਮਐਲਏ ਦੇ ਜਾਂ ਉਹਦੇ ਮਿੱਤਰਾਂ ਦੇ ਜਾਂ ਉਹਦੇ ਨਾਲ ਸੰਬੰਧ ਰੱਖਣ ਵਾਲਿਆਂ ਦੇ ਘਰਾਂ ਚੋਂ ਟਰਾਲੀਆਂ ਸਮਾਨ ਲੱਭਿਆ। ਖਨੌਰੀ ਬਾਰਡਰ ਦੇ ਉੱਤੇ ਇੱਕ ਪੁਲਿਸ ਮੁਲਾਜ਼ਮ ਦੇ ਕੋਲੋਂ ਵੀ ਸਮਾਨ ਮਿਲਿਆ, ਟਰਾਲੀ ਮਿਲੀ ਹੈ। ਔਰ ਆਪਾਂ ਲਗਾਤਾਰ ਮੰਗ ਕਰਦੇ ਆ ਰਹੇ ਸੀਗੇ ਕਿ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਏ। ਪਰਚਾ ਜ਼ਰੂਰ ਦਰਜ ਕਈਆਂ ਥਾਵਾਂ ਦੇ ਉੱਤੇ ਹੋ ਗਿਆ, ਲੇਕਿਨ ਉਹ ਗ੍ਰਿਫਤਾਰ ਨਹੀਂ ਕੀਤਾ। ਲੇਕਿਨ ਉਲਟਾ ਹੋਇਆ ਕੀ ਹੈ? ਉੱਥੇ ਦੋਸ਼ੀਆਂ ਨੂੰ ਫੜਨ ਦੀ ਬਜਾਏ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਕੀਤਾ ਇਹ ਜਾ ਰਿਹਾ ਸੀਗਾ ਕਿ ਜਿਹੜੇ ਬੰਦਿਆਂ ਨੇ ਗੁਆਚੇ ਸਮਾਨ ਦੀ ਨਿਸ਼ਾਨਦੇਹੀ ਕਰਵਾਈ ਹੈ, ਥਾਵਾਂ ਥਾਵਾਂ ਤੋਂ ਸਮਾਨ ਭਾਲਣ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਹੈ, ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਨੇ ਵੱਖ-ਵੱਖ ਥਾਣਿਆਂ 'ਚ। ਔਰ ਜਿਸ ਵੇਲੇ ਅਸੀਂ ਅੰਦੋਲਨ ਚੱਲ ਰਿਹਾ ਸੀ, ਉਸ ਸਮੇਂ ਜੋ ਗੱਲਬਾਤ ਆਈ ਤੇ ਡੀਜੀਪੀ ਸਾਹਿਬ ਵੱਲੋਂ ਜੋ ਬਿਆਨ ਦੇ ਕੇ ਆਪਣੀ ਇੱਕ ਮੰਗ ਮੰਨੀ ਕਿ ਅਸੀਂ ਤੁਹਾਡੇ ਸਮਾਨ ਦੀ ਭਰਪਾਈ ਕਰਾਂਗੇ, ਤਾਂ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇਕਰ ਚੋਰਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਇਹ ਕੀਤਾ ਜਾ ਰਿਹਾ ਹੈ ਕਿ ਜਿਹੜੇ ਮਾਲ ਭਾਲ ਕੇ ਇਸ ਲੋਕਾਂ ਦਾ ਗੁਆਚਿਆ ਸਮਾਨ ਲੱਭਣ ਦੀ ਕੋਸ਼ਿਸ਼ ਕਰਦੇ ਆ, ਪਰਚਾ ਉਹਨਾਂ 'ਤੇ ਦਰਜ ਕੀਤਾ ਜਾਂਦਾ ਹੈ, ਤਾਂ ਫਿਰ ਕੀ ਲੱਗਦਾ ਨਹੀਂ ਕਿ ਉਸ ਕਹੀ ਹੋਈ ਗੱਲ ਤੋਂ ਸਰਕਾਰ ਪਿੱਛੇ ਹਟ ਰਹੀ ਹੈ? ਇਹ ਸਾਰੇ ਵਰਤਾਰੇ ਨੂੰ ਲੈ ਕੇ ਸ਼ੰਭੂ ਬਾਰਡਰ ਦੇ ਉੱਤੇ ਜੋ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਅਸੀਂ 6 ਤਰੀਕ ਨੂੰ ਸ਼ੰਭੂ ਦੇ ਉੱਤੇ ਥਾਣੇ ਦਾ ਇੱਕ ਦਿਨ ਦਾ ਘਿਰਾਓ ਕਰਾਂਗੇ, SHO Shambhu ਨੇ ਜਿਸ ਤਰ੍ਹਾਂ ਦਾ ਸਾਡੇ ਕਿਸਾਨਾਂ ਨਾਲ, ਕਿਸਾਨ ਲੀਡਰ ਸਾਹਿਬਾਨਾਂ ਨਾਲ, ਸਾਡੀਆਂ ਬੀਬੀਆਂ ਨਾਲ ਤੇ ਨਾਲ ਹੀ ਖਨੌਰੀ ਬਾਰਡਰ ਦੇ ਉੱਤੇ ਕੁਝ ਅਧਿਕਾਰੀਆਂ ਵੱਲੋਂ ਸਾਡੇ ਆਗੂ ਜਿਨ੍ਹਾਂ ਦੇ ਕੁੱਟਮਾਰ ਦੇ ਵਿੱਚ ਸੱਟਾਂ ਵੀ ਲੱਗੀਆਂ ਨੇ, ਹਸਪੀਟਲਾਂ 'ਚ ਵੀ ਦਾਖਲ ਰਹਿਣਾ ਪਿਆ ਉਹਨਾਂ ਨੂੰ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਾਂ ਇੱਕ ਧਰਨਾ ਦੇਣ ਦਾ ਪ੍ਰੋਗਰਾਮ ਉਲੀਕਿਆ। ਲੇਕਿਨ ਸਰਕਾਰ ਇੰਨੀ ਡਰ ਗਈ ਹੈ ਕਿ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਣਾ।
ਹਾਂ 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 ਹਾਂ।
ਇਸ ਵੇਲੇ
ਉਹ ਨਹੀਂ, ਉਹ ਹਾਊਸ ਅਰੈਸਟ
ਸਵੇਰ ਮੇਰਾ ਖਿਆਲ ਹੈ 4 ਕੁ ਦਾ ਟਾਈਮ ਹੋਏਗਾ,
ਨਾ ਰਹਿਣ ਦੇ।
ਅਸੀਂ ਘਰੇ ਹਾਂ। ਤੁਹਾਨੂੰ ਮੇਰਾ ਸਾਰਿਆਂ ਨੂੰ ਪਤਾ ਹੈ ਕਿ ਮੈਂ ਤੁਰ ਨਹੀਂ ਸਕਦਾ ਹਜੇ ਬਹੁਤਾ ਜ਼ਿਆਦਾ ਤੁਰਿਆ ਨਹੀਂ ਜਾ ਰਿਹਾ, ਖੜਿਆ ਨਹੀਂ ਜਾ ਰਿਹਾ। ਔਰ ਇਸ ਹਾਲਾਤ ਦੇ ਵਿੱਚ ਵੀ ਡਰੀ ਹੋਈ ਸਰਕਾਰ ਗ੍ਰਿਫਤਾਰ ਕਰਨ ਵਾਸਤੇ ਮੁਲਾਜ਼ਮਾਂ ਨੂੰ ਭੇਜ ਰਹੀ ਹੈ। ਹਾਊਸ ਅਰੈਸਟ ਕਰਕੇ ਰੱਖੋ, ਇਹੋ ਜਿਹੇ ਹੁਕਮ ਦਿੱਤੇ ਜਾ ਰਹੇ ਨੇ ਸਰਕਾਰ ਵੱਲੋਂ। ਕਿੱਡੀ ਘਿਨਾਉਣੀ ਹਰਕਤ ਹੈ ਸਰਕਾਰ ਦੀ ਕਿ ਆਪਣੇ ਲੋਕਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕਣਾ, ਆਪਦੇ ਲੋਕਾਂ ਨੂੰ ਜੇਲ੍ਹਾਂ 'ਚ ਡੱਕ ਦਿਓ, ਇਹ ਇਨਸਾਫ ਨਾ ਮੰਗਣ। ਅਜਿਹਾ ਡਿਕਟੇਟਰ ਰਾਜ ਕਿੰਨਾ ਚਿਰ ਚੱਲੇਗਾ? ਸੋ ਇਹਦੇ ਖਿਲਾਫ ਸਾਡੇ ਆਮ ਲੋਕਾਂ ਨੂੰ ਉੱਠਣਾ ਪਏਗਾ, ਉੱਠ ਕੇ ਖੜੇ ਹੋਣਾ ਪਏਗਾ। ਨਹੀਂ ਤਾਂ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਕਿਸੇ ਥਾਂ ਤੇ ਲੈ ਨਹੀਂ ਸਕੇਗਾ। ਜੋ ਇਹ ਲੋਕ ਕਰ ਰਹੇ ਨੇ, ਜਿਸ ਤਰ੍ਹਾਂ ਦਾ ਵਰਤਾਰਾ ਹੋ ਰਿਹਾ ਹੈ, ਅਗਰ ਇਹ ਚੱਲਦਾ ਰਿਹਾ ਤਾਂ ਭਵਿੱਖ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਲੋਕਾਂ ਦਾ ਸਾਹ ਲੈਣਾ ਮੁਸ਼ਕਲ ਹੋ ਜਾਏਗਾ। ਲੋਕਾਂ ਨੂੰ ਜੋ ਮਰਜ਼ੀ ਧੱਕੇਸ਼ਾਹੀ ਹੋਵੇ, ਲੋਕ ਆਪਣੀ ਆਵਾਜ਼ ਨਹੀਂ ਚੱਕ ਸਕਣਗੇ। ਸੋ ਇਸ ਸਾਰੇ ਵਰਤਾਰੇ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਉੱਠ ਕੇ ਇੱਕ ਵਾਰ ਖੜੇ ਹੋਣਾ ਪਏਗਾ ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਆਪਣੀਆਂ ਹੱਕੀ ਮੰਗਾਂ ਦੀ ਲੜਾਈ ਹੈ ਜਿਹੜੀ ਉਹ ਜਾਰੀ ਰੱਖ ਸਕੀਏ, ਕੇਂਦਰ ਦੇ ਖਿਲਾਫ ਲੜਾਈ ਜਾਰੀ ਰੱਖ ਸਕੀਏ। ਸੋ ਇੱਥੋਂ ਤੱਕ ਸਰਕਾਰ ਦਾ ਆ ਜਾਣਾ, ਜਦੋਂ ਅਨਾਉਂਸਮੈਂਟ ਕੀਤਾ ਹੈ ਕਿ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਹੈ, ਹੋਣਾ ਚਾਹੀਦਾ ਸੀਗਾ ਕਿ ਜੇਕਰ ਸਾਡਾ ਪ੍ਰੋਗਰਾਮ ਦਿੱਤਾ ਜੋ ਉਹਦੇ ਉੱਤੇ ਸਰਕਾਰ ਅਧਿਕਾਰੀ ਡੀਜੀਪੀ ਦਾ ਫਰਜ਼ ਬਣਦਾ ਸੀਗਾ ਫਿਰ ਸੱਦ ਕੇ ਗੱਲਬਾਤ ਕਰਦੇ ਵੀ ਭਾਈ ਕਿਸ ਪਰਪਸ ਲਈ ਤੁਸੀਂ ਧਰਨਾ ਦੇ ਰਹੇ ਹੋ। ਮੰਗ ਸਾਡੀ ਉੱਥੇ ਕਲੀਅਰ ਕੱਟ ਇਹੀ ਹੈ ਕਿ ਐਸਐਚਓ ਉਹਨਾਂ ਅਧਿਕਾਰੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣ, ਉਹਨਾਂ ਨੂੰ ਸਸਪੈਂਡ ਕੀਤਾ ਜਾਏ ਜਿਨ੍ਹਾਂ ਨੇ ਧਰਨੇ ਦੇ ਦੌਰਾਨ ਧਰਨੇ ਨੂੰ ਖੰਡਾਉਣ ਦੇ ਸਮੇਂ ਦੇ ਉੱਤੇ ਲੋਕਾਂ ਦੇ ਵਿੱਚ ਮਿਸਬਿਹੇਵ ਕੀਤਾ। ਇੱਕ ਤਾਂ ਮੰਗ ਇਹ ਹੈ। ਦੂਸਰਾ ਇਹ ਹੈ ਕਿ ਜੋ ਡੀਜੀਪੀ ਨੇ ਵਾਅਦਾ ਕੀਤਾ ਲੋਕਾਂ ਦੇ ਨਾਲ ਕਿ ਅਸੀਂ ਤੁਹਾਡੇ ਸਮਾਨ ਦੀ ਭਰਪਾਈ ਕਰਾਂਗੇ, ਉਹੀ ਮੰਗ ਹੈ ਕਿ ਭਰਪਾਈ ਕਰੋ ਭਾਈ, ਇਸ ਤੋਂ ਬਾਅਦ ਤਾਂ ਕੁਛ ਹੈ ਨਹੀਂ। ਤਾਂ ਇਹਦੇ ਤੇ ਗੱਲਬਾਤ ਕਰਨ ਦੀ ਬਜਾਏ, ਬੈਠਣ ਦੀ ਬਜਾਏ ਉਲਟਾ ਕਿ ਅਸੀਂ ਪ੍ਰੋਟੈਸਟ ਕਰਨ ਹੀ ਨਹੀਂ ਦੇਣਾ, ਇਹ ਕੰਮ ਕਰਨ ਹੀ ਨਹੀਂ ਦੇਣਾ, ਤਾਂ ਮੇਰਾ ਖਿਆਲ ਹੈ ਫਿਰ ਸਾਡੀ ਜ਼ਮੀਰ ਨੂੰ ਹਲੂਣਾ ਦੇਣ ਦੀ ਲੋੜ ਹੈ ਇਸ ਵੇਲੇ ਕਿ ਇੰਨੀ ਧੱਕੇਸ਼ਾਹੀ, ਇੰਨੀ ਬੇਇਨਸਾਫੀ ਦੇ ਖਿਲਾਫ ਸਾਨੂੰ ਉੱਠਣਾ ਪਏਗਾ। ਔਰ ਉਸ ਦੇ ਲਈ ਸਾਰੀ ਜਨਤਾ ਨੂੰ, ਸਾਰੇ ਆਵਾਮ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਖੜੇ ਹੋਵੋ ਇਸ ਬੇਇਨਸਾਫੀ ਦੇ ਖਿਲਾਫ ਤਾਂ ਕਿ ਆਪਾਂ ਇਨਸਾਫ ਲੈ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।